ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਮ, ਫਰਵਰੀ ਪੰਜ ਦੋ ਹਜ਼ਾਰ ਪੱਚੀ ਨੂੰ ਯੂ ਐਸ ਗਵਰਨਮੈਂਟ ਵੱਲੋਂ ਇੱਕ ਸੌ ਚਾਰ ਇੰਡੀਅਨਸ ਨੂੰ ਡਿਪੋਰਟ ਕੀਤਾ ਗਿਆ ਹੈ। ਅ, ਇਸ ਦੇ ਨਾਲ ਨਾਲ ਅ, ਇਹ ਵੀ ਹੁਣ ਖਬਰ ਸੁਣਨ ਚ ਆ ਰਹੀ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੌਰਾਨ ਅ, ਚਾਰ ਸੌ ਸਤਾਸੀ ਹੋਰ ਇੰਡੀਅਨਸ ਜਿਹੜੇ ਆ ਉਹ ਡਿਪੋਰਟ ਕੀਤੇ ਜਾਣਗੇ। ਤੇ ਅਸੀਂ ਦੱਸਣਾ ਚਾਹਾਂਗੇ ਕਿ ਜਿਸ ਦਿਨ ਇਹ ਜਹਾਜ਼ ਅੰਮ੍ਰਿਤਸਰ ਲੈਂਡ ਹੋਇਆ, ਅਸੀਂ ਉੱਥੇ ਮੌਜੂਦ ਸੀਗੇ ਔਰ ਕੁਝ ਪਰਿਵਾਰ ਜਿਹੜੇ, ਕੁਝ ਪੇਰੈਂਟਸ ਜਿਹੜੇ ਉੱਥੇ ਆਪਣੇ ਬੱਚਿਆਂ ਨੂੰ ਲੈਣ ਪਹੁੰਚੇ ਸੀਗੇ, ਅ, ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਦੀ ਕਿਹੋ ਜਿਹੀ ਮਾਨਸਿਕ ਸਥਿਤੀ ਹੋਏਗੀ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ ਜੋ ਖਬਰ ਹੈ ਉਹ ਮੀਡੀਆ ਰਾਹੀਂ ਮਿਲੀ ਸੀਗੀ ਕਿ ਅ, ਇਸ ਫਲਾਈਟ ਦੇ ਅੰਦਰ ਜੋ ਡਿਪੋਰਟ ਹੋ ਕੇ ਆ ਰਹੇ ਲੋਕ ਹੈ, ਉਹਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਵੀ ਹੈਗੇ ਨੇ। ਅ, ਜਦ ਤੱਕ ਤੇ ਖਬਰ ਇਹ ਸੀਗੀ ਕਿ ਅ, ਮ- ਮੁੰਡੇ ਜਿਹੜੇ ਆ ਉਹ ਡੋਂਕੀ ਰੂਟ ਰਾਹੀਂ ਜਾਂਦੇ ਰਹੇ ਆ। ਅਸੀਂ ਦੇਖਿਆ ਕਿਵੇਂ ਪਿਛਲੇ ਕੁਝ ਤਿੰਨ ਚਾਰ ਸਾਲ ਦੌਰਾਨ ਅ, ਤਕਰੀਬਨ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਇਹੋ ਜਿਹੇ ਪੇਜਿਸ ਬਣ ਗਏ, ਅਮਰੀਕਾ ਵਾਲੇ, ਪੱਕੇ ਅਮਰੀਕਾ ਵਾਲੇ, ਡੋਂਕੀ ਰੂਟ ਲਈ ਅਪਲਾਈ ਕਰੋ ਜਾਂ ਕੰਟੈਕਟ ਕਰੋ। ਔਰ ਕਈ ਜਗ੍ਹਾ ਤੇ ਲੋਕਾਂ ਨੇ ਬਕਾਇਦਾ ਆਪਣੇ ਅ, ਜਿਹੜੇ ਡੋਂਕਰਸ ਨੇ ਜਾਂ ਜੋ ਏਜੰਟਸ ਹੈ, ਉਹਨਾਂ ਨੇ ਆਪਣੇ ਕੰਟੈਕਟ ਨੰਬਰ ਵੀ ਦਿੱਤੇ ਹੋਏ ਸੀ ਕਿ ਤੁਸੀਂ ਸਾਨੂੰ ਸੰਪਰਕ ਕਰੋ ਤੇ ਅਸੀਂ ਤੁਹਾਨੂੰ ਸੇਫ, ਜਿਹੜੀ ਇੱਕ ਭਾਸ਼ਾ ਯੂਜ਼ ਕਰਦੇ ਨੇ ਕਿ ਸੇਫ ਗੇਮ ਹੈ ਔਰ ਗੇਮ ਚੱਲ ਰਹੀ ਹੈ, ਤੁਹਾਨੂੰ ਅਸੀਂ ਲੈ ਕੇ ਅ, ਅਮਰੀਕਾ ਪਹੁੰਚ ਜਾਵਾਂਗੇ। ਅ, ਲੇਕਿਨ ਅਸੀਂ ਜਾਣਦੇ ਹਾਂ ਕਿ ਇਸ ਸਭ ਦਾ ਨਤੀਜਾ ਹੁਣ ਸਾਡੇ ਸਾਰਿਆਂ ਸਾਹਮਣੇ ਆ। ਅ, ਹੈਰਾਨੀ ਇਸ ਗੱਲ ਦੀ ਹੈ ਕਿ ਕੀ ਜੋ ਪੰਜਾਬ ਸਰਕਾਰ ਹੈ ਜਾਂ ਜੋ ਭਾਰਤ ਸਰਕਾਰ ਹੈ, ਉਹਨਾਂ ਦੇ ਨੋਟਿਸ 'ਚ ਇਹੋ ਜਿਹੇ ਸੋਸ਼ਲ ਮੀਡੀਆ ਦੇ ਪੇਜਿਸ ਨਹੀਂ ਸੀਗੇ। ਤੇ ਨਾਲ ਨਾਲ ਇੱਕ ਇਹ ਵੀ ਗੱਲ ਹੈ ਕਿ ਅ, ਬਹੁਤ ਸਾਰੇ ਸੋਸ਼ਲ ਮੀਡੀਆ ਦੇ, ਅ, ਖਾਸ ਕਰਕੇ ਇੰਸਟਾਗ੍ਰਾਮ, YouTube ਤੇ ਇੱਦਾਂ ਦੇ ਬਹੁਤ ਪੇਜਿਸ ਨੇ ਜਿੱਥੇ ਅਜੇ ਵੀ ਇਹ ਕਿਹਾ ਜਾ ਰਿਹਾ, ਬਹੁਤ ਸਾਰੇ ਜੋ ਇਨਫਲੂਐਂਸਰਸ ਆ ਉਹ ਕਹਿ ਰਹੇ ਨੇ ਕਿ ਅ, ਤੁਸੀਂ ਹਜੇ ਵੀ ਡੋਂਕੀ ਰੂਟ ਰਾਹੀਂ ਆ ਸਕਦੇ ਆ। ਤੇ ਮੈਂ ਦੱਸਣਾ ਚਾਹੂੰਗੀ ਕਿ ਜੇ ਕਿਸੇ ਦੇ ਮਨ 'ਚ ਇਹੋ ਜਿਹਾ ਕੋਈ ਖਿਆਲ ਹੈ ਕਿ ਉਹ ਡੋਂਕੀ ਰੂਟ ਰਾਹੀਂ ਹੁਣ ਅਮਰੀਕਾ ਜਾਵੇ ਜਾਂ ਜਾਣਾ ਚਾਹੁੰਦਾ ਆ, ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਵਿਚਾਰ ਬਿਲਕੁਲ ਛੱਡਣਾ ਚਾਹੀਦਾ, ਕਿਉਂਕਿ ਇਸ ਲਈ ਅਮਰੀਕਾ ਵਿੱਚ ਬਹੁਤ ਸਖਤਾਈ ਹੈ। ਆਈਸ ਦੀ ਰੇਡਸ ਜਿਹੜੀਆਂ ਉਹ ਹਰ ਪਾਸੇ ਹੋ ਰਹੀਆਂ ਨੇ ਔਰ ਉਹ ਲੋਕ ਜਿਹੜੇ ਪਿਛਲੇ ਕੁਝ ਪੰਜ ਸੱਤ ਮਹੀਨਿਆਂ ਦੌਰਾਨ ਜੋ ਹੈ ਉਹ ਅ, ਕਿਸੇ ਵੀ ਤਰੀਕੇ ਰਾਹੀਂ ਅਮਰੀਕਾ ਪਹੁੰਚੇ ਨੇ, ਉਹਨਾਂ ਦੀ ਇਸ ਤਰ੍ਹਾਂ ਜੋ ਉੱਥੇ ਸਿਚੁਏਸ਼ਨ ਹੈ ਉਹ ਬਹੁਤ ਫਿਕਰਮੰਦ ਹੈ, ਕਿਉਂਕਿ ਅ, ਜਿਹੜੇ ਆਈਸ ਦੇ ਆਫੀਸਰਸ ਨੇ ਉਹ ਸਭ ਦੇ ਡਾਕੂਮੈਂਟਸ ਚੈੱਕ ਕਰ ਰਹੇ ਨੇ। ਔਰ ਮਤਲਬ ਅ, ਸਿਰਫ ਇਹ ਜੋ ਲੋਕੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਕੱਚੇ ਗਏ ਨੇ, ਸਿਰਫ ਉਹੀ ਨਹੀਂ, ਈਵਨ ਸਾਡੀ ਕੁਛ ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ ਉਹਨਾਂ ਨਾਲ ਗੱਲ ਹੋਈ ਸੀ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਵੀ ਇਹ ਕਈ ਜਗ੍ਹਾ ਪੁੱਛਿਆ ਗਿਆ ਕਿ ਤੁਸੀਂ ਤੁਹਾਡਾ ਸਟੇਟਸ ਕੀ ਹੈ। ਤੇ ਜੇ ਤਾਂ ਜ਼ਾਹਿਰ ਹੈ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਉਹ ਤਾਂ ਆਪਣਾ ਕਾਰਡ ਦਿਖਾਉਂਦੇ ਨੇ ਜਾਂ ਉਹਨਾਂ ਦਾ ਇੱਕ ਨੰਬਰ ਹੁੰਦਾ, ਉਹ ਚੈੱਕ ਕੀਤਾ ਜਾਂਦਾ ਤੇ ਉਹ ਕਲੀਅਰ ਹੋ ਜਾਂਦਾ। ਲੇਕਿਨ ਅ, ਜੋ ਇਸ ਵੇਲੇ ਹਾਲਾਤ ਬਣੇ ਹੋਏ ਆ ਉਹ ਇਹ ਹੈ ਕਿ ਅ, ਜੋ ਟਰੈਵਲ ਏਜੰਟਸ ਹੈ ਉਹਨਾਂ ਤੇ ਰੇਡਸ ਹੋ ਰਹੀਆਂ ਹੈ। ਹਾਲਾਂਕਿ ਇਹ ਕੰਮ ਜਿਹੜਾ ਪਹਿਲਾਂ ਹੋਣਾ ਚਾਹੀਦਾ ਸੀਗਾ, ਲੇਕਿਨ ਨਹੀਂ ਕੀਤਾ ਗਿਆ ਸਰਕਾਰਾਂ ਵੱਲੋਂ, ਇਹ ਇਸ ਤੇ ਇਹ ਇੱਕ ਆਪਣੇ ਆਪ 'ਚ ਅਲੱਗ ਵਿਸ਼ਾ ਹੈ। ਪਰ ਮੈਨੂੰ ਇਹ ਲੱਗਦਾ ਕਿ ਉਹ ਉਹ ਲੋਕ ਜੋ ਸ਼ਾਇਦ ਅਮਰੀਕਾ ਜਾਣਾ ਚਾਹੁੰਦੇ ਨੇ, ਖਾਸ ਕਰਕੇ ਡੋਂਕੀ ਰੂਟ ਰਾਹੀਂ, ਉਹ ਉਹਨਾਂ ਨੂੰ ਇਸ ਵਿਚਾਰ ਤੋਂ ਗੁਰੇਜ਼ ਕਰਨਾ ਹੀ ਵਧੀਆ ਰਹੇਗਾ, ਕਿਉਂਕਿ ਆਪਣੀ ਜ਼ਿੰਦਗੀ, ਆਪਣੇ ਘਰਦਿਆਂ ਦੀ ਜ਼ਿੰਦਗੀ ਔਰ ਉਸ ਤੋਂ ਵੀ ਉੱਤੇ ਜਿਹੜੀ ਆਪਣੀ ਇੰਨੀ ਔਖੀ ਕਮਾਈ ਹੋਈ ਕੋਈ ਘਰ, ਤੁਹਾਡੇ ਘਰ ਦੀ ਜ਼ਮੀਨ ਆ ਜਾਂ ਪੈਸਾ ਆ, ਤੁਸੀਂ ਉਸ ਨੂੰ ਇਸ ਤਰ੍ਹਾਂ ਜ਼ਾਇਆ ਨਾ ਕਰੋ। ਤੇ ਜੇ ਤੁਸੀਂ ਅਮਰੀਕਾ ਜਾਣਾ ਹੀ ਚਾਹੁੰਦੇ ਹੋ ਤੇ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਵਧੀਆ ਲੀਗਲ ਏਜੰਟ ਨਾਲ ਸੰਪਰਕ ਕਰੋ ਔਰ ਇਲੀਗਲ ਤਰੀਕੇ ਨਾਲ ਅਮਰੀਕਾ ਜਾਣ ਦਾ ਜੋ ਵਿਚਾਰ ਹੈ ਉਸ ਤੋਂ ਗੁਰੇਜ਼ ਕਰੋ।